ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਅੱਜ ਦੀ ਸਭ ਤੋਂ ਵੱਡੀ ਨਿਊਜ਼ ਹੈ ਜਿਹੜੀ ਐਗਜ਼ਾਮ ਪੁਆਇੰਟ ਆਫ View ਨਾਲ ਨਿਕਲ ਕੇ ਆ ਰਹੀ ਹੈ ਜੀ, Appointment of Chief Justice of India। ਤਾਂ ਜਿਹੜੇ ਆਪਣੇ ਹੁਣ 52nd, ਯਾਨੀ ਕਿ ਆਪਣੇ 52ਵੇਂ ਜਿਹੜੇ ਚੀਫ ਜਸਟਿਸ ਨੇ ਆਪਣੇ BR ਗਵਈ ਜੀ, ਉਹਨਾਂ ਨੇ ਅੱਗੇ ਨਾਮ ਰੈਕਮੈਂਡ ਕਰਤਾ ਹੈ 53rd Chief Justice of India ਦਾ। ਤਾਂ ਉਹਨਾਂ ਦਾ ਨਾਮ ਕੀ ਜੀ? ਉਹਨਾਂ ਦਾ ਨਾਮ ਜੀ ਸੂਰਿਆਕਾਂਤ। ਤਾਂ ਸੂਰਿਆਕਾਂਤ ਜੀ ਹੋਣਗੇ ਆਪਣੇ 53ਵੇਂ ਚੀਫ ਜਸਟਿਸ ਆਫ ਇੰਡੀਆ ਤੇ 24 ਨਵੰਬਰ ਨੂੰ ਉਹ ਰਿਟਾਇਰ ਹੋ ਰਹੇ ਨੇ ਤੇ ਉਸੇ ਦਿਨ ਫਿਰ ਇਹ ਕੀ ਹੈ, ਆਪਣਾ ਜੋ ਕਹਿ ਲਓ ਕਿ ਕਾਰਜਕਾਲ ਆਪਣਾ ਸੰਭਾਲਣਗੇ, ਠੀਕ ਹੈ ਜੀ। ਤੇ ਹਰਿਆਣਾ ਦੇ ਜੰਮਪਲ ਨੇ, ਹਿਸਾਰ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਸੀਗਾ ਸੂਰਿਆਕਾਂਤ ਜੀ ਦਾ। ਤੇ ਉਸ ਤੋਂ ਬਾਅਦ ਫਿਰ ਕੀ ਹੈ, ਹਰਿਆਣਾ ਦੇ ਵਿੱਚ ਐਡਵੋਕੇਟ ਜਨਰਲ ਵੀ ਰਹੇ ਇਹ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਹੈ ਉੱਥੇ ਜੱਜ ਵੀ ਰਹੇ ਤੇ ਉਸ ਤੋਂ ਬਾਅਦ ਫਿਰ ਚੀਫ ਜਸਟਿਸ ਵੀ ਰਹੇ ਇਹ ਹਿਮਾਚਲ ਪ੍ਰਦੇਸ਼ ਹਾਈ ਕੋਰਟ ਦੇ, ਠੀਕ ਹੈ ਜੀ। ਤੇ ਲਗਭਗ 62 ਸਾਲ ਦੀ ਉਮਰ 'ਚ ਹੁਣੇ ਜਾ ਕੇ, 62 ਜਾਂ 62.5 ਸਾਲ ਦੀ ਉਮਰ 'ਚ ਜਾ ਕੇ ਹੁਣ ਇਹ ਚੀਫ ਜਸਟਿਸ ਆਫ ਇੰਡੀਆ ਬਣ ਜਾਣਗੇ ਤੇ 65 ਸਾਲ ਦੀ ਉਮਰ ਤੱਕ ਇਹ ਆਪਣੀ ਸੇਵਾਵਾਂ ਨਿਭਾਉਣਗੇ। ਤੇ ਯਾਨੀ ਕਿ ਕਾਫੀ ਲੰਬਾ ਸਮਾਂ ਹੋਏਗਾ ਇਹਨਾਂ ਦੇ ਕੋਲ, ਕਹਿ ਲਓ ਕਿ ਆਪਣੀ ਜੋ ਡਿਊਟੀ ਹੈ ਉਹ ਨਿਭਾਉਣ ਦਾ ਜੀ, ਠੀਕ ਹੈ ਜੀ। Thank you very much. ਤੇ ਇਹ ਅੱਜ ਦੀ ਨਿਊਜ਼ ਸੀਗੀ, ਐਗਜ਼ਾਮ 'ਚ ਕਰੰਟ ਅਫੇਅਰ ਦੇ ਪੁਆਇੰਟ ਆਫ View ਨਾਲ ਇਹ ਪੁੱਛਿਆ ਜਾ ਸਕਦਾ।